ਨਹੀਂ ਨਹੀਂ, ਮੈਂ ਨਾ ਰਸਤੇ ਦੇ ਵਿੱਚ ਜਾ ਕੇ ਗੀਤਾ ਨੂੰ ਫੋਨ ਕਰ ਦਾਂਗੀ। ਐਵੇਂ ਪਵਨ ਨੂੰ ਫੋਨ ਕਰਾਂਗੇ ਤੇ ਉਹ ਤੱਤਾ ਜਿਹਾ ਹੋ ਕੇ ਉੱਥੇ ਆ ਜਾਏਗਾ।
ਥੋੜੇ ਪੈਸੇ ਮੇਰੇ ਕੋਲ ਪਏ ਨੇ, ਥੋੜੇ ਤੇਰੇ ਕੋਲ ਹੈ। ਉਹਨੂੰ ਮੁੰਦੀ ਬਣਾ ਕੇ ਤੇ ਫਾਹ ਲਾ।
ਆਹੋ ਮੰਮੀ, ਕੱਲ ਨੂੰ ਐਵੇਂ ਮੇਰੇ ਭਰਾ ਦੇ ਸਿਰ ਤੇ ਲਾਂਭਾ ਰਹਿਣਾ ਕਿ ਜਵਾਈ ਨੂੰ ਇੱਕ ਮੁੰਦੀ ਨਹੀਂ ਪਾ ਸਕੇ।
ਵੀਰੇ, ਹੁਣ ਖੜਾ ਵੀ ਹੋ ਜਾ, ਜਿਹੜੀਆਂ ਮਾਫੀਆਂ ਮੰਗਣੀਆਂ ਸੀ ਹੁਣ ਮੰਗ ਲਈਆਂ।
ਭੈਣੇ, ਮੈਨੂੰ ਮਾਫ ਕਰੀ ਤੈਂ, ਤੈਨੂੰ ਮੇਰੇ ਕਰਕੇ ਜੀਜਾ ਜੀ ਤੋਂ ਬੜਾ ਕੁਝ ਸੁਣਨਾ ਪਿਆ ਤੇ ਤੁਹਾਨੂੰ ਸਾਰਿਆਂ ਨੂੰ ਵੀ ਆਪਦੇ ਜਵਾਈ ਦੇ ਅੱਗੇ ਨੀਵਾਂ ਪੈਣਾ ਪਿਆ। ਗਲਤੀ ਸਾਰੀ ਮੇਰੀ ਹੈ ਕਿ ਮੈਂ ਤੁਹਾਡੀ ਪੁੱਛ ਗਿੱਲ ਨਹੀਂ ਕਰ ਸਕਿਆ। ਚਲੋ, ਮੈਂ ਗਾਂਹ ਵਾਸਤੇ ਧਿਆਨ ਰੱਖਾਂਗਾ। ਚੱਲ ਮੰਮੀ, ਚੱਲੀਏ।
ਇੱਕ ਮਿੰਟ, ਗੱਲ ਸੁਣ।
ਹਾਂਜੀ ਜੀਜਾ ਜੀ, ਦੱਸੋ, ਜੇ ਕੋਈ ਹੋਰ ਤੁਹਾਡੀ ਫਰਮਾਇਸ਼ ਆ, ਆਪਾਂ ਉਹ ਵੀ ਪੂਰੀ ਕਰ ਦਿੰਨੇ ਆ।
ਮਜ਼ਾ ਹੀ ਨਹੀਂ ਆਇਆ। ਜਿਵੇਂ ਤੂੰ ਮਾਫੀ ਮੰਗੀ ਹੈ ਨਾ, ਇਹ ਭੂਆ ਵੀ ਮੰਗ ਲੇ, ਫਿਰ ਮੇਰਾ ਰਾਂਝਾ ਰਾਜੀ ਹੋ ਜਾਊਗਾ। ਕੀ ਸੋਚਦਾ ਫਿਰ? ਕਹਿ ਆਪਣੀ ਮਾਂ ਨੂੰ।
ਚੁੱਪ ਕਰ ਜਾ, ਕਿਸੇ ਨੇ ਨੀ ਮੰਗਣੀ ਮਾਫੀ। ਤੇਰੇ ਘਰ ਦੇ ਨੇ ਇਹ ਸੰਸਕਾਰ ਦਿੱਤੇ ਨੇ, ਵੱਡਿਆਂ ਕੋਲੇ ਮਾਫੀਆਂ ਮੰਗਾਣੀਆਂ ਨੇ। ਰੋਣਾ ਤਾਂ ਮੇਰਾ ਉਦੋਂ ਨਿਕਲ ਗਿਆ ਜੇ ਮੇਰਾ ਦੋਹਤਾ ਇੱਥੇ ਬੈਠਾ ਸੀ। ਜੇ ਮੇਰੀ ਧੀ ਬੈਠੇਗੀ ਤਾਂ ਮੇਰੀ ਹਾਲਤ ਕੀ ਹੋਏਗੀ? ਕੁੜੀ ਲਿਜਾਣੀ ਹੈ ਲਿਜਾ, ਨਹੀਂ ਲਿਜਾਣੀ ਇੱਥੇ ਹੀ ਛੱਡ ਦੇ। ਜਾ ਪੁੱਤ, ਤੁਸੀਂ ਟਾਈਮ ਸਿਰ ਘਰ ਜਾਓ, ਲੇਟ ਹੁੰਦੇ ਪਏ ਹੋ।
ਗਲਤ ਗੱਲ ਹੈ, ਮੰਮੀ ਨੂੰ ਨਾ ਜਵਾਈ ਭਾਈ ਨੂੰ ਧੱਕਾ ਨਹੀਂ ਮਾਰਨਾ ਚਾਹੀਦਾ ਸੀ।
ਉਹ ਮੰਮੀ ਬੱਸ ਕਰੋ, ਇਹੋ ਜਿਹੇ ਜਵਾਈ ਨੂੰ ਨਾ ਜਿੰਨੀ ਕੁ ਇੱਜ਼ਤ ਚਾਹੀਦੀ ਹੈ ਉਨੀ ਕੁ ਨਾਨੀ ਨੇ ਦੇਤੀ ਹੈ। ਕਹਿੰਦਾ ਕੀ ਪਿਆ ਸੀਗਾ, ਮੈਂ ਮਾਫੀ ਮੰਗ ਲਈ ਸਹੀ ਹੈ, ਤੁਸੀਂ ਕਾਹਤੇ ਉਹਦੇ ਗੋਡਿਆਂ ਭਾਰ ਬਹਿਣਾ ਸੀਗਾ?
ਮੈਨੂੰ ਤਾਂ ਆਹ ਡਰ ਸੀ ਵੀ ਜੇ ਕਿਰਨ ਦਾ ਘਰ ਖਰਾਬ ਹੋ ਜਾਏ, ਸਾਰਾ ਇਲਜ਼ਾਮ ਸਾਡੇ ਤੇ ਆ ਜਾਣਾ ਹੈ।
ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹੇ ਘਰ ਵਾਲੇ ਨਾਲ ਤਾਂ ਮੈਂ ਵੈਸੇ ਨਹੀਂ ਵਸਣਾ ਚਾਹੁੰਦੀ, ਜਿਹਨੂੰ ਨਾ ਮੇਰੀ ਇੱਜ਼ਤ ਹੈ ਨਾ ਮੇਰੀ ਭੂਆ ਜੀ ਦੀ ਇੱਜ਼ਤ ਹੈ।
ਮੈਂ ਤਾਂ ਹੈਰਾਨ ਆ ਭੂਆ ਜੀ ਤੁਹਾਡੇ ਏਦਾਂ ਦੇ ਭਰਾਵਾਂ ਤੇ, ਜਿਹੜੀ ਤੁਹਾਡੀ ਇੰਨੀ ਬੇਇੱਜ਼ਤੀ ਹੋ ਗਈ, ਫਿਰ ਵੀ ਚੁੱਪ ਕਰਕੇ ਖੜੇ ਹੋਏ ਸੀਗੇ।
ਤੂੰ ਇਹੋ ਜਿਹੇ ਭਰਾਵਾਂ ਤੇ ਜਿਹੜੇ ਆਪਣੀ ਭੈਣ ਕੋਲੋਂ ਮਾਫੀ ਮੰਗਾਉਣ ਲੱਗੇ ਹੋਏ ਐ ਤੇ ਖੜ ਕੇ ਤਮਾਸ਼ਾ ਦੇਖਦੇ ਪਏ ਐ।
ਭੂਆ ਜੀ, ਗੀਤਾ ਦੀਦੀ ਤੇ ਵੀਰੇ, ਜੋ ਅੰਦਰ ਕੁਝ ਵੀ ਹੋਇਆ ਉਹਨਾਂ ਕਰਕੇ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ।
ਹੈ ਕਮਲੀ, ਤੂੰ ਮਾਫੀ ਮੰਗਦੀ ਪਈ ਐ? ਅੰਦਰ ਜੋ ਕੁਝ ਵੀ ਹੋਇਆ ਨਾ, ਉਹ ਕਿਸੇ ਦੇ ਵੱਸ 'ਚ ਹੀ ਨਹੀਂ ਸੀ।
ਹਾਂ ਭੈਣੇ, ਤੈਂ ਨਾ ਮਾਫੀ ਮੰਗ। ਆ ਤੇਰੇ ਵਾਲਾ ਨਾ ਕੁਛ ਜ਼ਿਆਦਾ ਹੀ ਵੱਡੀ ਫਰਮਾਇਸ਼ ਕਰ ਗਿਆ ਸੀ। ਉਹ ਇਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਇੱਕ ਪੁੱਤ ਦੇ ਅੱਗੇ ਉਹਦੀ ਮਾਂ ਨੂੰ ਝੁਕਾਉਂਦਾ ਪਿਆ। ਇਹੋ ਜਿਹੀ ਚੀਜ਼ ਇੱਕ ਪੁੱਤ ਕਿਵੇਂ ਬਰਦਾਸ਼ਤ ਕਰ ਲੂਗਾ?
ਵੀਰੇ, ਭੂਆ ਹੈਗੀ ਇਸ ਘਰ ਦੀ ਲਾਡਲੀ ਤੇ ਜੀਜਾ ਜੀ ਜੋ ਚਾਹੁੰਦੇ ਸੀਗੇ ਉਹ ਚੀਜ਼ ਤੇ ਮੈਨੂੰ ਵੀ ਪਸੰਦ ਨਹੀਂ ਸੀ। ਬਾਕੀ ਜੋ ਵੀ ਦਾਦੀ ਨੇ ਕੀਤਾ ਬਹੁਤ ਵਧੀਆ ਕੀਤਾ, ਲਾਤਾ ਨਾ ਖੁੰਝੇ।
ਮੈਂ ਤਾਂ ਇਹੀ ਚਾਹਨੀ ਆ, ਇਹਨਾਂ ਭੈਣ ਭਰਾਵਾਂ 'ਚ ਜੋ ਚੱਲਦਾ ਪਿਆ ਚੱਲਣ ਦਿਓ, ਪਰ ਆਪਾਂ ਭੈਣ ਭਰਾਵਾਂ ਨੇ ਆਪਣੇ 'ਚ ਵਿਗਾੜ ਨਹੀਂ ਪਾਣੀ।
ਭੈਣੇ, ਜਿੰਨੀ ਕੁ ਤੇਰੇ ਘਰ ਵਾਲੀ ਦੀ ਸੋਚ ਸੀ ਉਨੀ ਕੁ ਉਹਨੇ ਵਰਤ ਲਈ, ਪਰ ਸਾਨੂੰ ਹੁਣ ਐਂ ਲੱਗਦਾ ਜੇ ਕੱਲ ਨੂੰ ਤੇਰਾ ਘਰ ਖਰਾਬ ਹੋ ਗਿਆ ਨਾ ਤਾਂ ਜ਼ਿੰਮੇਵਾਰ ਅਸੀਂ ਹੋਵਾਂਗੇ।
ਨਾ ਨਾ ਵੀਰੇ, ਤੁਸੀਂ ਕੋਈ ਜ਼ਿੰਮੇਵਾਰ ਨਹੀਂ ਹੋ। ਜ਼ਿੰਮੇਵਾਰ ਤਾਂ ਮੇਰੇ ਮਾਪਿਓ ਨੇ ਜਿਨ੍ਹਾਂ ਨੇ ਉਹਨਾਂ ਨੂੰ ਸਿਰ ਤੇ ਚੜਾਇਆ ਹੋਇਆ।
ਚੱਲ ਚੰਗਾ ਭੈਣੇ, ਮੈਂ ਚੱਲਦਾ, ਲਾਪੇ ਖਿਆਲ ਰੱਖੀ ਹੈਂ। ਚਲੋ ਮੰਮੀ ਚੱਲੀਏ।
ਭੂਆ ਜੀ।
ਆ ਬੰਨੇ ਤੁਹਾਡੇ ਮੂਹਰੇ ਹੱਥ, ਜਿਸ ਘਰ 'ਚ ਜਵਾਈਆਂ ਨੂੰ ਧੱਕੇ ਪੈਣ ਮੈਂ ਉੱਥੇ ਰਿਸ਼ਤਾ ਹੀ ਨਹੀਂ ਰੱਖਣਾ।
ਉਹ ਪ੍ਰਾਹੁਣਿਆਂ, ਗੁੱਸਾ ਕਾਹਤੇ ਕਰਦਾ? ਤੂੰ ਗੱਲ ਹੀ ਇਦਾਂ ਦੀ ਕਹੀ ਸੀ ਵੀ ਸਾਨੂੰ ਵੀ ਗੁੱਸਾ ਆ ਗਿਆ ਸੀ।
ਕਿਉਂ? ਜਦ ਮਾਂ ਪੁੱਤਾਂ ਨੇ ਉਧਰ ਗਲਤੀ ਕੀਤੀ ਸੀ, ਮਾਫੀ ਤੇ ਉਹੀ ਮੰਗਣਗੇ।
ਗੁੱਸਾ ਇਸ ਗੱਲ ਦਾ ਨਹੀਂ ਕਿ ਦਾਦੀ ਨੇ ਮੈਨੂੰ ਧੱਕਾ ਮਾਰਿਆ, ਵੱਡੇ ਨੇ ਕਹਿ ਸਕਦੇ ਨੇ, ਪਰ ਗੁੱਸਾ ਇਸ ਗੱਲ ਦਾ ਉਹਨਾਂ ਦੇ ਮਗਰ ਲੱਗ ਕੇ ਧੱਕਾ ਮਾਰਿਆ। ਸਤਿ ਸ੍ਰੀ ਅਕਾਲ ਆ ਮੇਰੇ ਵੱਲੋਂ, ਰੱਖੋ ਆਪਣੀ ਧੀ।
ਮੰਨਦੀ ਮੈਂ ਤੁਹਾਡੇ ਕੋਲ ਪੈਸਾ ਹੈਗਾ, ਤੁਹਾਡੇ ਮਾਪੇ ਬਾਹਰ ਗਏ ਹੋਏ ਨੇ, ਇਹਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਹਰੇਕ ਨੂੰ ਝੁਕਾ ਲੋਗੇ। ਪਵਨ ਤੱਕ ਤਾਂ ਠੀਕ ਸੀ, ਉਹਨੇ ਮਾਫੀ ਵੀ ਮੰਗ ਲਈ ਸੀ, ਪਰ ਭੂਆ ਵਾਲਾ ਕੰਮ ਨਹੀਂ ਸਹੀ ਕੀਤਾ।
ਤੁਸੀਂ ਬਹਿ ਗਏ ਹੋ, ਇਹ ਮੇਰੇ ਨਾਲ ਜ਼ਬਾਨ ਲੜਾਈ ਜਾਂਦੀ ਹੈ।
ਜੀਜਾ ਵੈਸੇ ਕਿੰਨਾ ਜ਼ੋਰ ਲਗਾਉਣਾ ਨਾ, ਕਿੰਨੀ ਐਨਰਜੀ ਆ। ਜਾਓ ਆਪਣੇ ਘਰੇ ਤੇ ਖਾਓ ਰੋਟੀ ਪਾਣੀ।
ਕਿਰਨ, ਆ ਨਖਰੇ ਜੇ ਮੈਨੂੰ ਨਾ ਦਿਖਾ ਕੇ ਜਾ, ਆਪਣਾ ਘਰ ਵਸਾਲਾ।
ਮੰਮੀ, ਬਸ ਕਰ ਜੋ ਹੁਣ, ਤੇ ਨਾਲੇ ਕਿੰਨੀ ਕੁ ਦੇਰ? ਤੁਹਾਨੂੰ ਨਹੀਂ ਲੱਗਦਾ ਜਿਹੜੀ ਇਹ ਜੀਜੇ ਨੇ ਫਾਲਤੂ ਦੀ ਮੰਗ ਰੱਖੀ ਆ, ਇਹ ਗਲਤ ਏ?
ਆ ਜਿਹੜੀਆਂ ਤੁਸੀਂ ਦੋਨੇ ਜਾਣੀਆਂ ਅੱਗੇ ਬੋਲਣ ਲੱਗ ਗਈਆਂ ਨਾ, ਮੈਨੂੰ ਤਾਂ ਹੀ ਖਿੱਚ ਚੜਦੀ ਆ। ਤੁਹਾਡੀ ਭੂਆ ਦੀਆਂ ਪੱਟੀਆਂ ਪੜਾਈਆਂ ਹੋਈਆਂ ਨੇ ਤੁਹਾਨੂੰ।
ਚਾਚੀ, ਇਸ ਘਰ 'ਚ ਭੂਆ ਤੋਂ ਇਲਾਵਾ ਕੋਈ ਗੱਲ ਹੈਗੀ ਹੈ? ਜਦੋਂ ਦੇਖ ਲਓ ਤੁਸੀਂ ਭੂਆ ਦੇ ਮਗਰ ਹੀ ਪਏ ਰਹਿੰਦੇ ਹੋ।
ਕਿਉਂ ਬੈਸੀ ਜਾਂਦੇ ਜੇ? ਚੁੱਪ ਕਰਕੇ ਅੰਦਰ ਆ ਜਾਓ।
ਮੰਮੀ ਜੀ, ਇੱਕ ਤਾਂ ਤੁਸੀਂ ਸਾਡੇ ਜਵਾਈ ਨੂੰ ਮਾਰਿਆ ਧੱਕਾ ਹੈ, ਉੱਤੋਂ ਜੀ ਤੁਸੀਂ ਸਾਡੀ ਕੁੜੀ ਦਾ ਘਰ ਪੱਟ ਦਿੱਤਾ ਆ। ਇੱਕ ਤਾਂ ਧੀ ਸਾਡੀ ਬਹਿ ਗਈ ਘਰੇ, ਉੱਤੋਂ ਤੁਸੀਂ ਬੋਲੀ ਜਾਂਦੇ ਹੋ।
ਤੇਰਾ ਜਵਾਈ ਨਾ ਬੜੇ ਖੰਭ ਕੱਢੀ ਫਿਰਦਾ ਸੀ, ਉਹਨੂੰ ਕੱਟਣੇ ਤਾਂ ਹੈਗੇ ਸੀ।
ਮੰਮੀ, ਜੇ ਕਿਰਨ ਘਰੇ ਬਹਿ ਗਈ ਨਾ, ਸਾਰੀ ਜ਼ਿੰਦਗੀ ਦਾ ਲਾਂਭਾ ਨਾ ਤੁਹਾਡੇ ਗਲ ਪੈਣਾ, ਪਤਾ ਤੁਹਾਨੂੰ?
ਮੰਮੀ, ਮੈਂ ਗੱਲ ਸਮਝਦਾ, ਜੋ ਜਵਾਈ ਨੇ ਕੀਤਾ ਨਾ ਗਲਤ ਕੀਤਾ, ਪਰ ਸਾਰੀ ਜ਼ਿੰਦਗੀ ਕਿਰਨ ਨੂੰ ਤਾਂ ਨਹੀਂ ਘਰੇ ਬਿਠਾ ਸਕਦੇ।
ਕਮਾਲ ਹੈ ਚਾਚਾ ਜੀ, ਇੱਥੇ ਆ ਕੇ ਉਹ ਮੇਰਾ ਇੰਨਾ ਜਲੂਸ ਕੱਢ ਗਿਆ। ਤੁਹਾਨੂੰ ਪਤਾ ਮੈਂ ਉੱਧਰ ਕਿੱਦਾਂ ਰਹਿ ਰਹੀ ਹਾਂ?
ਇੱਕ ਧੀ ਸਹੁਰੇ ਘਰ ਕਿੱਦਾਂ ਰਹਿੰਦੀ ਆ, ਇਹ ਉਹਨੂੰ ਪਤਾ ਹੁੰਦਾ, ਤੇ ਜੇ ਉਹ ਦੁਖੀ ਆ ਤੇ ਉਹ ਇਸ ਕਰਕੇ ਚੁੱਪ ਆ ਕਿ ਉਹਦੇ ਮਾਪਿਓ ਸੁਖੀ ਰਹਿਣ।
ਮੰਮੀ ਜੀ, ਕੁੜੀ ਨੂੰ ਵਸਾਣਾ ਹੈ, ਤਰੀਕੇ ਸਿਰ ਵਸਾਣਾ ਹੈ। ਦੱਸੋ ਹੁਣ ਅਸੀਂ ਕੀ ਕਰੀਏ?
ਵਸਾਓ ਧੀ ਆਪਣੀ ਵਸਾਓ, ਮੈਂ ਤੁਹਾਨੂੰ ਕਿਹੜਾ ਰੋਕਿਆ ਹੈ? ਮ- ਇਹ ਨਾ ਸੋਚੋ ਕਿ ਸਾਡੇ ਜਵਾਈ ਕੋਲ ਮਾਫੀ ਮੰਗੇਗੀ, ਮੈਂ ਨਹੀਂ ਮਾਫੀ ਮੰਗਣ ਵਾਲੀ।
ਚੱਲ ਵੀਰੇ ਚੱਲੀਏ ਯਾਰ, ਮੰਮੀ ਅੱਜ ਗੁੱਸੇ 'ਚ ਹੈ, ਕੱਲ ਦੇਖਾਂਗੇ।
ਦਾਦੀ, ਜੇ ਉਹ ਸੱਚੀ ਨਾ ਮੈਨੂੰ ਲੈਣ ਆਇਆ ਫਿਰ ਕੀ ਕਰਾਂਗੇ?
ਚੁੱਪ ਕਰਕੇ ਬਹਿ ਜਾ, ਦੋ ਰੋਟੀਆਂ ਤੈਨੂੰ ਮੈਂ ਖਵਾਵਾਂਗੀ। ਇਹ ਜੇ ਨਾਲੇ ਤਾਂ ਮੈਂ ਨਹੀਂ ਚਾਹੁੰਦੀ ਤੂੰ ਵਸੇ। ਜਿਹੜਾ ਮੇਰੀ ਧੀ ਕੋਲੋਂ ਮਾਫੀ ਮੰਗਾ ਸਕਦਾ ਹੈ ਤੇ ਇਹਦੇ ਨਾਲ ਕੀ ਕਰਦਾ ਹੋਊਗਾ?
ਚਲੋ ਛੱਡੋ ਦਾਦੀ, ਤੁਸੀਂ ਕਿਹੜਾ ਜੀਜੇ ਨਾਲ ਘੱਟ ਹੋ, ਉਹਨਾਂ ਨੇ ਬਰਾਬਰ ਹੀ ਬੋਲੇ ਹੋ। ਹੁਣ ਪੈ ਜਾਓ ਲੰਬੇ, ਅਸੀਂ ਰੋਟੀ ਰੋਟੀ ਬਣਾ ਲਈਏ। ਚੱਲ ਕਿਰਨ।
ਆ ਤਾਂ ਨਹੀਂ ਹੈਗੀ?
ਨਹੀਂ ਉਹ।
ਹਾਂ, ਆ ਤਾਂ ਡੋਲੋ।
ਇਹ ਵੀ ਨਹੀਂ ਹੈਗੀ।
ਆ ਡਿਸਪਲਿਨ।
ਨਹੀਂ ਵੀਰੇ।
ਫਿਰ ਜਦੋਂ ਪਤਾ ਮੰਮੀ ਦਾ ਬੀਪੀ ਵੱਧਦਾ ਹੈ ਤੇ ਪਹਿਲਾਂ ਹੀ ਪੱਤਾ ਮੰਗਾ ਕੇ ਰੱਖ ਲਓ, ਉਦੋਂ ਤੁਸੀਂ ਬੋਲਦੇ ਨਹੀਂ ਕੋਈ ਜਣਾ।
ਕੋਈ ਗੱਲ ਨਹੀਂ ਵੀਰੇ, ਗੁੱਸੇ ਕਾਤੇ ਹੁੰਨੇ ਹੋ? ਆ ਬਾਹਰ ਤਾਂ ਮੈਡੀਕਲ ਹੈ, ਮੈਂ ਭੱਜ ਕੇ ਫੜੀ ਲਿਆਨੀ ਮੰਮੀ ਲਈ ਦਵਾਈ।
ਤੂੰ ਕਿਉਂ ਬੋਝ ਲੈ ਕੇ ਚੱਲਦਾ ਹੈ? ਉਸ ਦਿਨ ਨਾ ਮੈਂ ਡਾਕਟਰ ਕੋਲੋਂ ਦਵਾਈ ਲਈ ਸੀ ਨਾ, ਉਹਦੇ ਚੋਂ ਇੱਕ ਗੋਲੀ ਪਈ ਸੀ ਤੇ ਮੈਂ ਆਪਣੀ ਜੀਭ ਥੱਲੇ ਰੱਖ ਲਈ ਏ ਤੇ ਹੁਣ ਮੈਂ ਠੀਕ ਆ, ਐਵੇਂ ਨਾ ਟੈਨਸ਼ਨ ਲਈ ਜਾਓ।
ਉਹ ਤਾਂ ਕੋਈ ਗੱਲ ਨਹੀਂ ਵੀਰੇ, ਜੇ ਮੰਮੀ ਨੂੰ ਬਾਈ ਚਾਂਸ ਕੁਝ ਹੁੰਦਾ ਵੀ ਹੈ ਤੇ ਆ ਬਾਹਰ ਹੀ ਮੈਡੀਕਲ ਹੈ, ਮੈਂ ਭੱਜ ਕੇ ਦਵਾਈ ਫੜ ਲਿਆਉਂਗੀ। ਤੇ ਨਾਲੇ ਕੱਲ ਦੇ ਜਦੋਂ ਤੁਸੀਂ ਤਿੰਨੇ ਜਣੇ ਉਧਰੋਂ ਦੀ ਆਏ ਹੋ, ਤੁਹਾਡੇ ਤਿੰਨਾਂ ਦੇ ਮੂੰਹ ਲਟਕੇ ਹੋਏ ਨੇ। ਸਾਨੂੰ ਦੱਸੋ ਤੇ ਸਹੀ ਕਿ ਉਧਰ ਗੱਲਬਾਤ ਕੀ ਹੋਈ ਹੈ। ਦੀਦੀ, ਤੁਸੀਂ ਵੀ ਮੈਨੂੰ ਆ ਕੇ ਕੁਝ ਨਹੀਂ ਦੱਸਿਆ।
ਦੱਸਣਾ ਇਹਨਾਂ ਨੇ ਸਵਾਹ ਏ। ਪਹਿਲੇ ਗੱਲ ਤਾਂ ਇਹ, ਜਦੋਂ ਮਾਮਿਆਂ ਦਾ ਫੋਨ ਆਇਆ ਸੀ, ਮੰਮੀ ਨੂੰ ਉੱਧਰ ਜਾਣਾ ਹੀ ਨਹੀਂ ਚਾਹੀਦਾ ਸੀ ਜਦ ਤੱਕ ਮੈਨੂੰ ਨਾ ਫੋਨ ਕਰ ਲੈਂਦੇ ਜਾਂ ਮੇਰੀ ਵੇਟ ਨਾ ਕਰ ਲੈਂਦੇ। ਉੱਥੇ ਜਾ ਕੇ ਵਿਹਲੀ ਮੰਮੀ ਦੀ ਬੇਇੱਜ਼ਤੀ ਹੋਈ ਹੋਈ ਹੈ, ਨਾਲੇ ਮਾਮਿਆਂ ਨੇ ਪਤਾ ਨਹੀਂ ਕਿਹੜੇ ਜਨਮ ਦਾ ਵੈਰ ਕੱਢਿਆ ਮੰਮੀ ਤੋਂ।
ਹੁਣ ਤੂੰ ਆਪਣੀਆਂ ਦੋਨਾਂ ਭੈਣਾਂ ਨੂੰ ਫੋਨ ਕਰੇਂਗਾ ਤੇ ਉਹ ਭੱਜਦੀਆਂ ਹੀ ਆਣਗੀਆਂ। ਐਵੇਂ ਹੀ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ ਸੀ ਤੇ ਮੈਂ ਭੱਜਦੀ ਗਈ। ਮੈਂ ਸੋਚਿਆ ਸੀਗਾ ਵੀ ਗੱਲ ਨਿਬੇੜਨੀ ਹੋਏਗੀ।
ਮੰਮੀ, ਮੇਰੇ ਵਿਆਹ ਨੂੰ ਨਾ ਵੀਹ ਪੱਚੀ ਦਿਨ ਹੋ ਗਏ ਨੇ। ਵੀਹ ਪੱਚੀ ਦਿਨਾਂ 'ਚ ਮਾਮਿਆਂ ਨੇ ਮੰਮੀ ਨੂੰ ਫੋਨ ਕੀਤਾ ਨਹੀਂ, ਉਦਾਂ ਉਹਨਾਂ ਦਾ ਸਰਦਾ ਪਿਆ ਸੀ, ਹੁਣ ਉਹਨਾਂ ਨੇ ਮਤਲਬ ਵਾਸਤੇ ਮੰਮੀ ਨੂੰ ਸੱਦ ਲਿਆ। ਨਾਲੇ ਜੇ ਮੈਂ ਆਪਦੀਆਂ ਭੈਣਾਂ ਨੂੰ ਯਾਦ ਕਰਾਂਗਾ ਨਾ, ਤੇ ਆਪਦੇ ਮਤਲਬ ਵਾਸਤੇ ਨਹੀਂ ਯਾਦ ਕਰਾਂਗਾ। ਤੇ ਮਾਮਿਆਂ ਨੇ ਮਾਮਿਆਂ ਨੇ ਮਤਲਬ ਨੂੰ ਯਾਦ ਕੀਤਾ ਸੀ ਮੰਮੀ ਨੂੰ।
ਚਲੋ ਕੋਈ ਨਹੀਂ ਵੀਰੇ, ਤੁਸੀਂ ਕਿਉਂ ਮੰਮੀ ਤੇ ਖਿਜੀ ਜਾਂਦੇ ਹੋ? ਸਾਨੂੰ ਗੱਲ ਦਾ ਤਾਂ ਦੱਸੋ। ਤੁਸੀਂ ਕੱਲ ਵੀ ਗੁੱਸੇ ਸੀਗੇ, ਅੱਜ ਫਿਰ ਮੰਮੀ ਨੂੰ ਬੋਲੀ ਜਾਂਦੇ ਹੋ। ਐਡਾ ਵੀ ਕਿਹੜਾ ਗੁੱਸਾ ਜਿਹੜਾ ਸ਼ਾਂਤ ਹੀ ਨਹੀਂ ਹੁੰਦਾ ਪਿਆ?
ਰੀਆ, ਉਹਨਾਂ ਨੇ ਗੱਲ ਨਿਬੇੜਨ ਵਾਸਤੇ ਨਹੀਂ ਮੰਮੀ ਨੂੰ ਸੀ ਬੁਲਾਇਆ। ਮੰਮੀ ਨੂੰ ਤਾਂ ਉਹਨਾਂ ਨੇ ਤਾਂ ਬੁਲਾਇਆ ਸੀ ਕਿਉਂਕਿ ਉਹਨਾਂ ਦੇ ਜਵਾਈ ਦੀਆਂ ਦੋ ਡਿਮਾਂਡਾਂ ਸੀਗੀਆਂ, ਜੋ ਕਿ ਉਹਨਾਂ ਨੇ ਮੰਮੀ ਦੇ ਥਰੂ ਪੂਰੀਆਂ ਕਰਵਾਉਣੀਆਂ ਸੀ।
ਉਹ ਹਾਂ ਦੀਦੀ, ਮੈਨੂੰ ਇੱਕ ਗੱਲ ਨਹੀਂ ਪਤਾ ਲੱਗੀ, ਜਦੋਂ ਮੈਂ ਉੱਧਰ ਗਿਆ ਸੀ ਸਾਰਾ ਕੁਝ ਸ਼ਾਂਤ ਸੀਗਾ, ਪਰ ਇੱਕੋ ਦਮ ਮੈਨੂੰ ਦੇਖ ਕੇ ਉਹ ਕਿਉਂ ਪੁੱਤਰ ਗਿਆ ਸੀਗਾ? ਕਹਿੰਦਾ ਪਿਆ ਸੀ ਕਿ ਭੂਆ ਨਾਲ ਤਾਂ ਗੁੱਸਾ ਗਿਲਾ ਖਤਮ ਹੋ ਗਿਆ, ਹੁਣ ਤੇਰੇ ਨਾਲ ਵੀ ਗੁੱਸਾ ਗਿਲਾ ਖਤਮ ਕਰਨਾ।
ਉਹ ਭਰਾਵਾ, ਤੂੰ ਇਹ ਵੀ ਸੁਣ ਲੈ, ਉਹ ਇਸ ਗੱਲੋਂ ਗੁੱਸੇ ਨਹੀਂ ਸੀਗਾ ਕਿ ਉਹਨੂੰ ਚਾਹ ਪਾਣੀ ਨਹੀਂ ਪੁੱਛੀ। ਉਹ ਤੇ ਇਸ ਗੱਲੋਂ ਭੁੱਤਰਿਆ ਫਿਰਦਾ ਸੀਗਾ ਕਿ ਜਵਾਈ ਦੇ ਬੰਦੇ ਕੱਪੜੇ ਤੇ ਉਹਨੂੰ ਛਾਪ ਨਹੀਂ ਪਾਈ।
ਉਹ ਦੀਦੀ, ਉਹਨੂੰ ਕਹਿ ਆਪਦਾ ਬੂਥਾ ਵੇਖ ਤੇ ਆਪਦੀ ਡਿਮਾਂਡ ਵੇਖ ਨਾ, ਛਾਂਪ ਇੱਕ ਦੋ ਰੁਪਏ ਦੀ ਹੈ ਜਿਹੜੀ ਉਹਨੂੰ ਛਾਂਪ ਪਾ ਕੇ ਦੇ ਦਈਏ। ਨਾਲੇ ਮੰਮੀ, ਮੈਨੂੰ ਵੀ ਲੱਗਦਾ ਤੈਂ ਉੱਥੇ ਜਾ ਕੇ ਆਹ ਗੱਲ ਦੀ ਹਾਂ ਕਰਤੀ ਹੋਣੀ ਹੈ ਵੀ ਛਾਂਪ ਪਾ ਦੇਣੀ ਆ, ਜੇ ਉਹਨੂੰ ਛਾਂਪ ਪਾਉਣ ਨਾਲ ਮੇਰੇ ਪੇਕੇ ਮੈਨੂੰ ਵਾਪਸ ਮਿਲਦੇ ਆ ਤੇ ਇਹਦੇ ਵਿੱਚ ਹਰਜ ਵੀ ਕੀ ਹੈ? ਪਰ ਇਸ ਗੱਲ ਕਰਕੇ ਨਾ ਭੁੱਸਰ ਗਿਆ ਸੀਗਾ।
ਨਾ ਨਾ ਭਰਾਵਾ, ਮੈਂ ਕਿੱਥੇ ਹਾਂ ਕੀਤੀ ਸੀ? ਮੈਂ ਤਾਂ ਉਹਨਾਂ ਨੂੰ ਆਪ ਕਿਹਾ ਸੀ ਵੀ ਮੇਰੇ ਮੁੰਡੇ ਨੇ ਤੇ ਕਰਜ਼ਾ ਚੱਕ ਕੇ ਵਿਆਹ ਕੀਤਾ ਹੈ, ਉਹ ਛਾਪ ਕਿੱਥੋਂ ਪਾ ਦੇਗਾ? ਪਰ ਮੈਨੂੰ ਨਾਨੀ ਨੇ ਕਿਹਾ ਸੀ ਵੀ ਕੁਛ ਪੈਸੇ ਮੇਰੇ ਕੋਲ ਪਏ ਨੇ, ਕੁਛ ਪੈਸੇ ਤੂੰ ਪਾ ਦੇ, ਛਾਪ ਪਾ ਕੇ ਉਹਨੂੰ ਮਗਰੋਂ ਲਾ।
ਨਾ ਆ ਤਾਂ ਫਿਰ ਮਾਮਿਆਂ ਦੀ ਬੜੀ ਗਲਤ ਗੱਲ ਹੈ। ਜੇ ਮੰਮੀ ਨੂੰ ਵੀਹ ਪੱਚੀ ਦਿਨਾਂ ਬਾਅਦ ਫੋਨ ਕੀਤਾ ਵੀ ਤੇ ਸਿਰਫ ਆਪਣੇ ਮਤਲਬ ਦੇ ਲਈ। ਨਾ ਕੀ ਗੱਲ, ਭੈਣ ਦੇ ਲਈ ਦਿਲ ਦੇ ਵਿੱਚ ਪਿਆਰ ਜਮਾ ਹੀ ਮੁੱਕ ਗਿਆ ਸੀਗਾ ਉਹਨਾਂ ਦੇ?
ਉਹ ਤਾਂ ਰੀਆ, ਜਦੋਂ ਮੈਂ ਕੱਲ ਉੱਧਰ ਗਿਆ ਨਾ, ਮੈਂ ਤਾਂ ਉਹਨਾਂ ਦੇ ਮੂੰਹ ਤੇ ਹੀ ਦੇਖ ਲਿਆ ਸੀ ਕਿ ਇਹਨਾਂ ਨੇ ਆਪਣੇ ਮਤਲਬ ਨੂੰ ਬੁਲਾਇਆ। ਮੰਮੀ, ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਮੇਰੇ ਤੋਂ ਬਿਨਾਂ ਪੁੱਛੇ ਤੈਂ ਮਾਮਿਆਂ ਦੇ ਘਰ ਪੈਰ ਰੱਖਿਆ ਤਾਂ ਤੇਰਾ ਮੇਰਾ ਰਿਸ਼ਤਾ ਖਤਮ ਹੋ ਜਾਣਾ।
ਮੰਮੀ, ਇਹ ਗੱਲ ਮੈਨੂੰ ਵੀ ਬਹੁਤ ਬੁਰੀ ਲੱਗੀ ਕਿ ਉਹਨਾਂ ਨੇ ਉੱਥੇ ਬੁਲਾ ਕੇ ਸਾਡੀ ਬੇਇੱਜ਼ਤੀ ਕੀਤੀ ਤੇ ਨਾਲੇ ਸਾਨੂੰ ਚਾਰ ਗੱਲਾਂ ਸੁਣਾਈਆਂ।
ਬਸ ਕਰ ਭਾਈ, ਹੁਣ ਮੈਨੂੰ ਕੀ ਪਤਾ ਸੀਗਾ ਵੀ ਉਹਨਾਂ ਨੇ ਉੱਥੇ ਬੁਲਾ ਕੇ ਰਿਸ਼ਤਾ ਜੋੜਨਾ ਹੈ ਕਿ ਰਿਸ਼ਤੇ ਨੂੰ ਤਾਰ-ਤਾਰ ਕਰਨਾ ਹੈ।
ਚਲੋ ਮੰਮੀ, ਤੁਸੀਂ ਨਾ ਹੌਸਲਾ ਰੱਖੋ, ਐਵੇਂ ਟੈਨਸ਼ਨ ਲੈ ਕੇ ਆਪਣਾ ਬੀਪੀ ਨਾ ਵਧਾਓ। ਜੋ ਤੁਸੀਂ ਪਹਿਲਾਂ ਵੀ ਬਿਮਾਰ ਹੋਏ ਸੀ, ਨਾ ਤਾਂ ਉਹਨਾਂ ਨੂੰ ਪਹਿਲਾਂ ਫਰਕ ਪਿਆ ਸੀ, ਨਾ ਹੁਣ ਉਹਨਾਂ ਨੂੰ ਕੋਈ ਫਰਕ ਪੈਂਦਾ ਹੈ।
ਪੁੱਤ, ਮੈਂ ਤਾਂ ਤਾਂ ਰਿਸ਼ਤੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਤੇਰੇ ਵੀ ਪੇਕਿਆਂ ਨੂੰ ਨਾ ਲੱਗੇ ਵੀ ਇਹਦੀ ਸੱਸ ਦੇ ਰਿਸ਼ਤੇ ਸਾਡੇ ਕਰਕੇ ਖਰਾਬ ਹੋਏ ਨੇ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਭਾਬੀ ਦੇ ਪੇਕਿਆਂ ਨੇ ਜੇ ਨਹੀਂ ਵੀ ਸੋਚਣਾ ਹੋਇਆ ਨਾ, ਤੁਸੀਂ ਕਹਿ ਕਹਿ ਕੇ ਉਹਨਾਂ ਨੂੰ ਸੋਚਣ ਲਾ ਦੇਣਾ। ਨਾਲੇ ਮੇਰੀ ਗੱਲ ਸੁਣ ਲਓ, ਜੇ ਹੁਣ ਮਾਮਿਆਂ ਨੂੰ ਤੁਹਾਡੀ ਲੋੜ ਹੈ ਨਾ, ਆਪਣੇ ਆਪ ਸਾਡੇ ਤਰ੍ਹਾਂ ਮੂਹਰੇ ਆਣਗੇ। ਤੁਸੀਂ ਉੱਥੇ ਬਾਰ-ਬਾਰ ਬੇਇੱਜ਼ਤੀ ਕਰਾਉਣ ਨਾ ਹੀ ਜਾਈਓ ਤੇ ਜ਼ਿਆਦਾ ਵਧੀਆ। ਰਹੀ ਗੱਲ ਨਾਨੀ ਨੂੰ ਮਿਲਣ ਦੀ, ਮੈਂ ਲਵਪ੍ਰੀਤ ਦੀਦੀ ਨੂੰ ਕਾਲਜ ਦੇ ਵਿੱਚ ਕਹਿ ਦੂੰਗੀ ਕਿ ਨਾਨੀ ਨੂੰ ਕਿਸੇ ਨਾ ਕਿਸੇ ਦਿਨ ਪਾਰਕ ਦੇ ਵਿੱਚ ਲੈ ਆਣ, ਇੱਧਰੋਂ ਮੈਂ ਤੁਹਾਨੂੰ ਲੈ ਜਾਊਂਗੀ, ਤੁਸੀਂ ਦੋਵੇਂ ਮਾਵਾਂ ਧੀਆਂ ਉੱਥੇ ਮਿਲ ਲਿਆ ਕਰਿਓ।
ਰੀਆ, ਕਿਤੇ ਨਾ ਕਿਤੇ ਮੰਮੀ ਇਸ ਗੱਲੋਂ ਵੀ ਸਹੀ ਹੈ। ਮੰਮੀ ਕਹਿੰਦੀ ਹੈ ਕਿ ਮੇਰੇ ਪੇਕੇ ਬਣੇ ਰਹਿਣ ਮੇਰੀ ਮਾਂ ਦੇ ਜਿਉਂਦੇ ਜੀ, ਪਰ ਗੱਲ ਇਹ ਹੈ ਨਾ, ਪੇਕੇ ਮਾਵਾਂ ਨਾਲ ਹੁੰਦੇ ਨੇ। ਮੈਂ ਕਹਿੰਦਾ ਪੇਕੇ ਭਰਾ ਭਰਜਾਈਆਂ ਨਾਲ ਵੀ ਹੁੰਦੇ ਨੇ, ਪਰ ਜੇ ਉਹ ਚੱਜ ਨਾਲ ਤੇ ਦਿਲੋਂ ਵਰਤਣ।
ਚਲੋ ਭਾਈ ਠੀਕ ਹੈ, ਹੁਣ ਮੈਂ ਨਾ ਆਪਣੇ ਪੇਕੇ ਬਚਾਉਂਦੇ ਬਚਾਉਂਦੇ ਕਿਤੇ ਆਪਣੇ ਬੱਚਿਆਂ ਤੋਂ ਹੀ ਦੂਰ ਨਾ ਹੋ ਜਾਵਾਂ। ਹੁਣ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਹੀ ਕਰਾਂਗੀ, ਤੁਹਾਡੇ ਕਹੇ ਤੋਂ ਬਾਹਰ ਨਹੀਂ ਜਾਵਾਂਗੀ।
ਚਲੋ ਮੰਮੀ ਠੀਕ ਹੈ, ਮੈਂ ਵੀ ਅੱਧੇ ਘੰਟੇ ਤੱਕ ਨਿਕਲਦੀ ਹਾਂ। ਆ ਬੱਚੇ ਇੱਥੇ ਟਿਊਸ਼ਨ ਪੜ੍ਹਦੇ ਪਏ ਐ, ਉਹਨਾਂ ਨੂੰ ਲੈ ਕੇ ਜਾਨੀ ਆ। ਤੇ ਵੀਰੇ, ਭਾਬੀ ਤਿਆਰ ਹੋਈ ਪਈ ਐ, ਇਹਨੂੰ ਲੈ ਜਾ ਤੇ ਤੁਸੀਂ ਜਿੱਥੇ ਬਾਜ਼ਾਰ ਚੱਲੇ ਸੀ ਜਾ ਆਓ।
ਹਾਂਜੀ ਵੀਰੇ, ਤੁਸੀਂ ਨਾ ਭਾਬੀ ਨੂੰ ਲੈ ਕੇ ਬਾਜ਼ਾਰ ਜਾਓ। ਹਜੇ ਥੋੜੇ ਕੁ ਦਿਨ ਤਾਂ ਹੋਏ ਨੇ ਤੁਹਾਡੇ ਵਿਆਹ ਨੂੰ ਤੇ ਤੁਸੀਂ ਐਵੇਂ ਹੀ ਘਰ ਦੀਆਂ ਟੈਨਸ਼ਨਾਂ ਲਈਆਂ ਹੋਈਆਂ ਨੇ। ਤੁਹਾਨੂੰ ਸਾਡੀ ਸਹੁੰ ਹੈ, ਜੇ ਤੁਸੀਂ ਰਸਤੇ ਦੇ ਵਿੱਚ ਮੰਮੀ ਦੀ ਜਾਂ ਮਾਮਿਆਂ ਦੀ ਟੈਨਸ਼ਨ ਲਈ, ਅਸੀਂ ਹੈਗੀਆਂ ਨਾ ਘਰੇ, ਅਸੀਂ ਮੰਮੀ ਨੂੰ ਆਪੇ ਦੇਖ ਲਾਂਗੇ।
ਉਹ ਤਾਂ ਚੱਲ ਠੀਕ ਹੈ, ਪਰ ਮੈਨੂੰ ਉਦੋਂ ਤੱਕ ਮੰਮੀ ਦੀ ਟੈਨਸ਼ਨ ਰਹਿਣੀ ਜਦੋਂ ਤੱਕ ਮੰਮੀ ਦੀ ਬੀਪੀ ਦੀ ਗੋਲੀ ਮੰਮੀ ਕੋਲ ਨਾ ਪਈ ਹੋਵੇ। ਪਹਿਲਾਂ ਮੈਂ ਮੰਮੀ ਨੂੰ ਨਾ ਦਵਾਈ ਦਵਾ ਲਿਆਉਣਾ ਵਾ, ਉਸ ਤੋਂ ਬਾਅਦ ਮੈਂ ਜਾਣਾ। ਬਥੇਰਾ ਟਾਈਮ ਪਿਆ, ਚੱਲ ਜੂੰਗਾ ਮੈਂ। ਉੱਠ ਮਾਤਾ, ਦਵਾਈ ਦਵਾ ਕੇ ਲਿਆਵਾਂ ਪਹਿਲਾਂ ਤੈਨੂੰ ਮੈਂ।
ਦੀਦੀ, ਸਾਡੇ ਹੀ ਮਾਮੇ ਇਦਾਂ ਦੇ ਨੇ ਕਿ ਦੁਨੀਆ 'ਚ ਹੋਰ ਵੀ ਇਦਾਂ ਦੇ ਮਾਮੇ ਹੋਣਗੇ?
ਰੀਆ, ਅੱਜ ਕੱਲ੍ਹ ਰਿਸ਼ਤੇ ਨਾ ਪਰੇ ਤੋਂ ਪਰੇ ਐ, ਟੁੱਟਣ ਲੱਗੇ ਇੱਕ ਮਿੰਟ ਨਹੀਂ ਲੱਗਦਾ ਤੇ ਜੁੜਨ ਲੱਗੇ ਸਾਲਾਂ ਲੱਗ ਜਾਂਦੇ ਐ। ਪਰ ਆਪਾਂ ਨਾ ਮੰਮੀ ਨੂੰ ਹਮੇਸ਼ਾ ਮਾਮਿਆਂ ਨਾਲ ਜੋੜ ਕੇ ਹੀ ਰੱਖਣਾ।
ਸਹੀ ਕਿਹਾ ਦੀਦੀ ਤੁਸੀਂ, ਕਿਉਂਕਿ ਮੰਮੀ ਦਾ ਬਿਨਾਂ ਸਾਡਾ ਕੋਈ ਨਹੀਂ ਤੇ ਮੰਮੀ ਦਾ ਆਪਣੇ ਪੇਕਿਆਂ ਬਿਨਾਂ ਕੋਈ ਨਹੀਂ।
ਤੇ ਮੇਰਾ ਮੇਰੇ ਪੇਕਿਆਂ ਤੋਂ ਬਾਅਦ ਨਾ ਤੁਹਾਡੇ ਬਿਨਾਂ ਕੋਈ ਨਹੀਂ।
ਭਾਬੀ, ਆਹ ਫੋਟੋ ਲਾਉਂਦੇ ਆ ਤੁਹਾਡੇ ਕਮਰੇ 'ਚ, ਫਿਰ ਜਦੋਂ ਤੁਹਾਡੇ ਵਿਆਹ ਵਾਲੀਆਂ ਫੋਟੋਆਂ ਆ ਜਾਣਗੀਆਂ ਨਾ, ਉਹ ਲਾਵਾਂਗੇ। ਐਵੇਂ ਹੀ ਕੰਧਾਂ ਤੁਸੀਂ ਸੁੰਨੀਆਂ ਸੁੰਨੀਆਂ ਜਿਹੀਆਂ ਰੱਖੀਆਂ ਹੋਈਆਂ ਨੇ। ਦੀਦੀ, ਕੀ ਹੋਇਆ? ਕੀ ਸੋਚਦੇ ਪਏ ਹੋ?
ਰੀਆ, ਕੱਲ ਜਿਹੜੀਆਂ ਉੱਥੇ ਗੱਲਾਂ ਹੋਈਆਂ ਜਾਂ ਜੋ ਵੀ ਸੀਨ ਸੀਗਾ, ਉਹ ਹੁਣ ਤੱਕ ਮੇਰੀਆਂ ਅੱਖਾਂ ਅੱਗੇ ਘੁੰਮੀ ਜਾਂਦਾ ਪਿਆ। ਨਾਨੀ ਦੇ ਉਹਨਾਂ ਦੇ ਜਵਾਈ ਨੂੰ ਨਾ ਗਲਿਓਂ ਫੜ ਕੇ ਚੰਗੀ ਤਰ੍ਹਾਂ ਝੰਜੋੜ ਕੇ ਧੱਕਾ ਦਿੱਤਾ। ਇੱਕ ਵਾਰ ਤਾਂ ਉਹਨਾਂ ਦਾ ਜਵਾਈ ਬਹੁਤ ਜ਼ਿਆਦਾ ਡਰ ਗਿਆ ਸੀ।
ਹੈਂ, ਉੱਥੇ ਐਕਸ਼ਨ ਸੀਨ ਵੀ ਹੋਏ ਨੇ? ਸਾਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ।
ਉੱਥੇ ਐਕਸ਼ਨ ਸੀਨ ਤੋਂ ਪਹਿਲੇ ਨਾ ਇਮੋਸ਼ਨਲ ਸੀਨ ਵੀ ਹੋਇਆ, ਜਦੋਂ ਉਹਨਾਂ ਦਾ ਜਵਾਈ ਸਭ ਦੇ ਸਾਹਮਣੇ ਮੇਰੇ ਵੀਰੇ ਨੂੰ ਇਹ ਕਹਿੰਦਾ ਕਿ ਹੱਥ ਜੋੜ ਕੇ ਮਾਫੀ ਮੰਗ। ਮੇਰੇ ਵੀਰੇ ਨੇ ਮਾਫੀ ਤਾਂ ਮੰਗ ਲਈ, ਪਰ ਲਾਸਟ 'ਚ ਮੈਨੂੰ ਬਹੁਤ ਗੁੱਸਾ ਆਇਆ ਜਦੋਂ ਉਹ ਕਹਿੰਦਾ ਗੋਡਿਆਂ ਭਰ ਬੈਠ। ਰੀਆ, ਨਾਨੀ ਨੂੰ ਵੀ ਬੜਾ ਰੋਣਾ ਆਇਆ ਉਸ ਟਾਈਮ ਤੇ, ਜਦੋਂ ਉਹਨੇ ਇਹ ਗੱਲ ਕਹੀ ਕਿ ਤੂੰ ਤਾਂ ਮਾਫੀ ਮੰਗ ਲਈ ਹੈ, ਹੁਣ ਆਪਣੀ ਮਾਂ ਤੋਂ ਵੀ ਏਦਾਂ ਹੀ ਮਾਫੀ ਮੰਗਵਾ।
ਅੱਛਾ ਦੀਦੀ, ਉੱਥੇ ਇੰਨਾ ਕੁਝ ਹੋ ਗਿਆ ਤੇ ਪਵਨ ਵੀਰ ਨੇ ਉਹਨਾਂ ਦੇ ਜਵਾਈ ਨੂੰ ਕੁਝ ਵੀ ਨਹੀਂ ਕਿਹਾ ਜਦੋਂ ਉਹਨੇ ਮੰਮੀ ਬਾਰੇ ਗੱਲ ਕੀਤੀ? ਕੀ ਗੱਲ, ਉੱਥੇ ਵੀ ਇਹਨੂੰ ਗੁੱਸਾ ਨਹੀਂ ਆਇਆ?
ਰੀਆ, ਗੁੱਸਾ ਤਾਂ ਵੀਰੇ ਨੂੰ ਬਹੁਤ ਆਇਆ ਸੀ, ਪਰ ਜਦੋਂ ਉਹਨੇ ਇੱਕ ਵਾਰ ਮੰਮੀ ਵੱਲ ਦੇਖਿਆ ਨਾ, ਪਰ ਉਹ ਚੁੱਪ ਕਰ ਗਿਆ। ਉਹ ਕਹਿੰਦਾ ਜੇ ਮੈਂ ਬੋਲ ਪਿਆ ਤੇ ਮੰਮੀ ਦੇ ਜਿਹੜੇ ਮਾੜੇ ਮੋਟੇ ਪੇਕੇ ਵਰਤਦੇ ਆ ਨਾ ਮੰਮੀ ਨਾਲ, ਮੰਮੀ ਉੱਥੋਂ ਵੀ ਜਾਂਦੀ ਲੱਗੇਗੀ।
ਉਹ ਇਹ ਤਾਂ ਉਹਨਾਂ ਦੋਨਾਂ ਮਾਮਿਆਂ ਤੇ ਮਾਮੀਆਂ ਦੀ ਚਾਲ ਸੀਗੀ ਸਾਡੇ ਨਾਲ ਨਾ ਵਰਤਣ ਦੀ। ਦਿਲ ਤਾਂ ਮੇਰਾ ਕਰਦਾ ਹੁਣੇ ਜਾਵਾਂ ਤੇ ਉਹਨਾਂ ਨੂੰ ਪੁੱਛ ਕੇ ਆਵਾਂ ਵੀ ਮੇਰੇ ਵੀਰੇ ਨੇ ਵਿਆਹ ਕੀ ਕਰਾ ਲਿਆ ਤੇ ਤੁਸੀਂ ਸਾਡੇ ਨਾਲ ਵੈਰ ਹੀ ਕਮਾਈ ਜਾਂਦੇ ਹੋ।
ਜੇ ਪਵਨ ਵੀਰਾ ਚੁੱਪ ਹੈ ਨਾ, ਤੇ ਉਹ ਵੀ ਮੰਮੀ ਦੇ ਮੂੰਹ ਕਰਕੇ ਚੁੱਪ ਹੈ, ਤੇ ਮੈਂ ਨਹੀਂ ਚਾਹੁੰਦੀ ਕਿ ਮੰਮੀ ਦੇ ਪੇਕੇ ਛੁੱਟਣ।
ਚਲੋ ਤੁਸੀਂ ਨਾ ਹੁਣ ਚੁੱਪ ਰਹੋ, ਆਪਾਂ ਨਾ ਬਾਰ-ਬਾਰ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ। ਜਿੰਨੀ ਦੇਰ ਉਹ ਪਹਿਲ ਨਹੀਂ ਨਾ ਕਰਦੇ, ਆਪਾਂ ਵੀ ਨਹੀਂ ਪਹਿਲ ਕਰਨੀ।
ਨਾ ਭਾਬੀ ਨਾ, ਪਹਿਲ ਤਾਂ ਉਹਨਾਂ ਨੇ ਕਰ ਹੀ ਦਿੱਤੀ। ਪਹਿਲਾਂ ਜਿਹੜਾ ਮੇਰੀ ਮਾਂ ਨੂੰ ਘਰੇ ਬੁਲਾ ਕੇ ਉਹਦੀ ਬੇਇੱਜ਼ਤੀ ਕੀਤੀ ਤੇ ਦੂਜਾ ਮੇਰੇ ਵੀਰੇ ਨੂੰ ਆਪਣੇ ਜਵਾਈ ਦੇ ਸਾਹਮਣੇ ਝੁਕਾਇਆ। ਹੁਣ ਆਹ ਵਾਲੀ ਖੁੰਦਕ ਤਾਂ ਉਹਨਾਂ ਨਾਲ ਪੂਰੀ ਕਰਕੇ ਹਟਣਾ।
ਚਲੋ ਹੁਣ ਤੁਸੀਂ ਦੋਨੋਂ ਬੈਠੋ ਤੇ ਮੈਂ ਵੀ ਘਰ ਨੂੰ ਜਾਂਦੀ ਹਾਂ ਬੱਚਿਆਂ ਨੂੰ ਲੈ ਕੇ, ਹਨੇਰਾ ਹੁੰਦਾ ਪਿਆ। ਤੇ ਨਾਲੇ ਰੀਆ, ਮੰਮੀ ਆਂਦੇ ਆ ਤੇ ਮੰਮੀ ਦਾ ਧਿਆਨ ਤੂੰ ਰੱਖ ਲਈ, ਤੇ ਭਾਬੀ ਨੂੰ ਤੇ ਭਰਾ ਨੂੰ ਬਾਜ਼ਾਰ ਭੇਜ ਦੀ।
ਚੱਲ ਵੀ ਭਾਬੀ, ਲੱਗੀਏ ਕੰਮ ਤੇ। ਉਹ ਤੁਹਾਡੀ ਫੜਾਓ, ਆਪਾਂ ਫੋਟੋ ਸੈੱਟ ਕਰਦੇ ਹਾਂ, ਦੇਖਦੇ ਹਾਂ ਕਿੱਥੇ ਸੋਹਣੀ ਲੱਗਦੀ ਆ। ਕਿੱਥੇ ਲਾਈਏ?
ਇੱਥੇ ਹੀ ਸੋਹਣੀ ਲੱਗੀ।
ਠੀਕ ਆ, ਦੇਖੋ ਸਹੀ ਆ?
ਹਾਂਜੀ ਹਾਂਜੀ।
ਮੰਮੀ, ਦਵਾਈ ਖਾ ਲਿਓ ਟਾਈਮ ਸਿਰ। ਚਲਿਏ?
ਚਲੋ ਮੇਰੀ ਗੱਲ ਸੁਣੋ, ਤੁਹਾਨੂੰ ਹੋਇਆ ਕੀ ਹੈ? ਤੁਹਾਡਾ ਮੂੰਹ ਉਤਰਿਆ ਹੋਇਆ। ਜੇ ਤੁਹਾਡਾ ਨਹੀਂ ਮੂਡ ਹੈਗਾ ਨਾ ਤਾਂ ਕੋਈ ਗੱਲ ਨਹੀਂ, ਰਹਿਣ ਦਿੰਦੇ ਹਾਂ, ਫਿਰ ਕਿਸੇ ਦਿਨ ਚੱਲ ਪਾਂਗੇ।
ਉਹ ਨਹੀਂ ਨਹੀਂ, ਚੱਲਦੇ ਆ ਮਾਰਕੀਟ। ਉਹ ਬਸ ਡਾਕਟਰ ਕੋ ਗਿਆ ਸੀਗਾ, ਡਾਕਟਰ ਕਹਿੰਦਾ ਬਾਰ-ਬਾਰ ਮੰਮੀ ਦਾ ਬੀਪੀ ਵਧਣਾ ਵੀ ਇਹ ਅੱਗੇ ਜਾ ਕੇ ਤੁਹਾਨੂੰ ਦਿੱਕਤ ਦਊਗਾ। ਬਸ ਉਹੀ ਬੋਝ ਜਿਹਾ ਪਿਆ ਹੋਇਆ, ਹੋਰ ਤਾਂ ਕੁਛ ਨਹੀਂ।
ਤੁਸੀਂ ਦਵਾਈ ਲੈ ਆਂਦੀ ਨਾ, ਟੈਨਸ਼ਨ ਨਾ ਲਓ।
ਦਵਾਈ ਤਾਂ ਰਾਧਿਕਾ ਮੈਂ ਲਿਆਤੀ ਹੈ, ਪਰ ਗੱਲ ਇਹ ਹੈ ਨਾ, ਮੰਮੀ ਮਾਮਿਆਂ ਦੀ ਟੈਨਸ਼ਨ ਲੈਣੋਂ ਨਹੀਂ ਹਟਦੀ ਪਈ। ਜੇ ਮਾਮੇ ਦੀ ਟੈਨਸ਼ਨ ਲੈਣੋਂ ਹਟੇਗੀ ਤਾਂ ਹੀ ਮੰਮੀ ਨੂੰ ਬੀਪੀ ਵਾਲੀ ਪ੍ਰੋਬਲਮ ਸੈੱਟ ਹੋਏਗੀ, ਕਿਉਂਕਿ ਜੇ ਬੀਪੀ ਵਾਲੀ ਪ੍ਰੋਬਲਮ ਪੈ ਗਈ, ਗਾਂਹ ਜਾ ਕੇ ਦਿੱਕਤ ਆਊਗੀ। ਤੇ ਮਾਮਿਆਂ ਨੂੰ ਇਸ ਗੱਲ ਦੀ ਫਿਕਰ ਵੀ ਨਹੀਂ ਹੈਗੀ ਕਿ ਅਸੀਂ ਆਪਣੀ ਭੈਣ ਦਾ ਹੀ ਖਿਆਲ ਕਰ ਲਈਏ ਕਿ ਉਹਦੇ ਸਿਰ ਤੇ ਉਹਦਾ ਘਰ ਵਾਲਾ ਹੈ ਨਹੀਂ, ਉਹਨੂੰ ਕਿਹਦੀ ਲੋੜ ਪੈਣੀ ਹੈ, ਪੇਕਿਆਂ ਦੀ ਪੈਣੀ ਹੈ।
ਇਹ ਗੱਲ ਨਾ ਤੁਹਾਡੀ ਮੈਂ ਅੰਦਰੋਂ ਫੀਲ ਕਰ ਸਕਦੀ ਹਾਂ। ਇੱਕ ਧੀ ਵਾਸਤੇ ਨਾ ਆਪਣੇ ਪੇਕੇ ਛੱਡਣੇ ਬਹੁਤ ਔਖੇ ਹੁੰਦੇ, ਖਾਸ ਕਰਕੇ ਉਦੋਂ ਜਦੋਂ ਧੀ ਨੂੰ ਸਹਾਰਾ ਹੀ ਪੇਕਿਆਂ ਦਾ ਹੋਵੇ।
ਯਾਰ, ਇਹੀ ਗੱਲ ਨਾ ਮੈਂ ਮਾਮਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਮੰਮੀ ਨੂੰ ਸਿਰਫ ਉਹਨਾਂ ਦਾ ਸਹਾਰਾ ਹੈ। ਜਿਸ ਦਿਨ ਉਹਨਾਂ ਦੇ ਇਹ ਗੱਲ ਪੱਲੇ ਪੈ ਗਈ ਨਾ, ਫਿਰ ਰਿਸ਼ਤੇ ਸਹੀ ਹੋਊਗੇ।
ਚਲੋ ਹੁਣ ਤੁਸੀਂ ਨਾ ਬਾਰ-ਬਾਰ ਇਸ ਗੱਲ ਨੂੰ ਨਾ ਖਿੱਚੀ ਨਾ ਜਾਓ, ਕਿਉਂਕਿ ਜਿੰਨੀ ਆਪਾਂ ਖਿੱਚਾਂਗੇ ਨਾ ਰਿਸ਼ਤੇ ਹੋਰ ਵਿਗੜਨਗੇ, ਆਪਾਂ ਇੱਕ ਦੂਜੇ ਬਾਰੇ ਗਲਤ ਸਮਝਾਂਗੇ। ਸੋ ਤੁਸੀਂ ਹੁਣ ਇਸ ਮੁੱਦੇ ਨੂੰ ਸ਼ਾਂਤ ਰਹਿਣ ਦਿਓ, ਥੋੜ੍ਹਾ ਟਾਈਮ ਪਾਉਂਗੇ ਸਭ ਕੁਝ ਆਪੇ ਠੀਕ ਹੋ ਜਾਊਗਾ।
ਪਰ ਮੈਂ ਤੇਰੇ ਕੋਲ ਵੀ ਇੱਕ ਗੱਲ ਦੀ ਸੌਰੀ ਮੰਗਣਾ ਚਾਹੁੰਦਾ ਆ, ਮੰਮੀ ਕਰਕੇ ਜਾਂ ਮਾਮਿਆਂ ਕਰਕੇ ਮੈਂ ਤੈਨੂੰ ਪ੍ਰੋਪਰ ਟਾਈਮ ਨਹੀਂ ਦੇ ਪਾ ਰਿਹਾ। ਮੈਨੂੰ ਲੱਗਦਾ ਆਹ ਚੀਜ਼ਾਂ ਕਰਕੇ ਆਪਣਾ ਰਿਸ਼ਤਾ ਨਾ ਫਿੱਕਾ ਪੈ ਜਾਵੇ।
ਨਹੀਂ ਜੀ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਮੈਂ ਨਹੀਂ ਸੋਚਦੀ ਕਿ ਤੁਸੀਂ ਮੈਨੂੰ ਟਾਈਮ ਨਹੀਂ ਦਿੰਦੇ, ਸਗੋਂ ਮੈਨੂੰ ਇਹ ਦੇਖ ਕੇ ਨਾ ਬਹੁਤ ਵਧੀਆ ਲੱਗਦਾ ਕਿ ਤੁਸੀਂ ਸਾਰੇ ਰਿਸ਼ਤਿਆਂ ਨੂੰ ਕਿੰਨੀ ਅਹਿਮੀਅਤ ਦਿੰਦੇ ਹੋ।
ਰਾਧਿਕਾ, ਗੱਲ ਪਤਾ ਕੀ ਹੈ, ਮੈਂ ਉਹ ਰਿਸ਼ਤੇ ਨਾਲ ਨਾ ਬਿਲਕੁਲ ਸਹੀ ਚੱਲਣਾ ਚਾਹੁੰਦਾ ਜਿਹੜੇ ਰਿਸ਼ਤੇ ਮੇਰੇ ਨਾਲ ਸਹੀ ਨੇ। ਜਿਹੜੇ ਰਿਸ਼ਤੇ ਮੇਰੇ ਨਾਲ ਕਰਦੇ ਨੇ ਚਲਾਕੀਆਂ, ਉਹ ਰਿਸ਼ਤੇ ਮੈਂ ਜਲਦੀ ਛੱਡ ਦੇਣਾ।
ਕਈ ਰਿਸ਼ਤੇ ਜੀ ਇੱਦਾਂ ਦੇ ਹੁੰਦੇ ਨੇ, ਤੁਸੀਂ ਆਪਣੇ ਵੱਲੋਂ ਤਾਂ ਪੂਰੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਅਗਲਾ ਬੰਦਾ ਤੁਹਾਡੇ ਨਾਲ ਚਲਾਕੀਆਂ ਕਰਦਾ, ਅਤੇ ਮੈਨੂੰ ਉਹੀ ਚੀਜ਼ ਤੁਹਾਡੇ ਮਾਮਾ ਜੀ ਹੋਣਾ 'ਚ ਨਜ਼ਰ ਆਉਂਦੀ ਹੈ।
ਚੱਲ ਛੱਡ, ਇਹਨਾਂ ਵਾਲਾ ਮੁੱਦਾ ਤਾਂ ਖਤਮ ਹੋਣਾ ਨਹੀਂ। ਐਂ ਕਰੀਏ, ਆਪਾਂ ਚੱਲਦੇ ਹਾਂ ਮਾਰਕੀਟ, ਕੁਝ ਖਾ ਪੀ ਕੇ ਆਉਂਦੇ ਹਾਂ।
ਠੀਕ ਹੈ।
ਪਰ ਐਂ ਕਰ, ਬਾਹਰ ਹੈਗੀ ਠੰਡ, ਤੈਂ ਕੋਟੀ ਪਾ ਲੈ, ਰੀਆ ਦੇ ਕਮਰੇ 'ਚੋਂ ਰੀਆ ਦੀ ਕੋਟੀ ਲੈ ਲੈ ਜਾ। ਮੈਂ ਬਾਹਰ ਸਕੂਟਰੀ ਮੋੜਦਾ।
ਠੀਕ ਹੈ ਜੀ, ਮੈਂ ਹੁਣੇ ਆਈ। ਰੀਆ।
ਹਾਂਜੀ ਭਾਬੀ।
ਰੀਆ, ਅਸੀਂ ਨਾ ਮਾਰਕੀਟ ਚੱਲੇ ਸੀ ਤੇ ਤੇਰੇ ਵੀਰੇ ਨੇ ਨਾ ਮੈਨੂੰ ਦੇਖ ਕੇ ਕਿਹਾ ਕਿ ਠੰਡ ਬਹੁਤ ਆ, ਜਾ ਕੇ ਰੀਆ ਤੋਂ ਕੋਟੀ ਲਿਆਓ, ਤੇ ਚਾਹੀਦੀ ਸੀ, ਦੇ ਦੋਗੇ ਤੁਸੀਂ?
ਲੋ ਦੱਸੋ ਭਾਬੀ, ਆਹ ਕਿਹੜੀ ਗੱਲ ਕੀਤੀ? ਕੋਟੀਆਂ ਛੱਡ ਕੇ ਪੂਰੀ ਅਲਮਾਰੀ ਤੁਹਾਡੀ ਹੈ। ਮੈਂ ਹੁਣੇ ਕੱਢਦੀ ਹਾਂ ਦੋ ਤਿੰਨ ਸੋਹਣੀਆਂ ਸੋਹਣੀਆਂ।
ਰੀਆ, ਤੇਰਾ ਫੋਨ ਆ ਰਿਹਾ।
ਭਾਬੀ, ਦੇਖਿਓ ਜਰਾ ਕਿਹਦਾ ਫੋਨ ਹੈ।
ਅੱਜੂ ਲਿਖਿਆ ਹੋਇਆ, ਨਾਲ ਰੈੱਡ ਹਾਰਟ ਵੀ ਆ।